ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel GK academy Punjab ਤੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਜੋ ਕਿ ਵੀਡੀਓਜ਼ ਆਪਣੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਆਪਾਂ ਵੀਡੀਓ ਨੰਬਰ 10 ਲੈ ਕੇ ਆਏ ਹਾਂ, ਜਿਹਦੇ ਵਿੱਚ ਕਿ ਆਪਾਂ ਮੈਥ ਦੇ ਸੋਰਸਸ ਬਾਰੇ ਤੁਹਾਡੇ ਨਾਲ ਮਤਲਬ ਕਿ ਆਪਣੇ ਵਿਚਾਰ ਸਾਂਝੇ ਕਰਾਂਗੇ, ਜਿਹਦੇ ਵਿੱਚ ਕਿ ਆਪਾਂ ਕਿ ਕਿਹੜੇ ਕਿਹੜੇ ਫ੍ਰੀ ਦੇ ਤੁਸੀਂ YouTube channel follow ਕਰ ਸਕਦੇ ਹੋ ਪੰਜਾਬ ਦੇ ਪੇਪਰਾਂ ਲਈ, ਫ੍ਰੀ PDF ਤੁਸੀਂ Telegram channel ਤੋਂ ਕਿਹੜੀ ਮਤਲਬ ਡਾਊਨਲੋਡ ਵਗੈਰਾ ਕਰ ਸਕਦੇ ਹੋ, ਹਨਾ, ਜਾਂ ਤੁਸੀਂ Paid ਬੁੱਕ ਲਿਸਟ ਜਾਂ ਕੋਈ ਵੀ ਮਤਲਬ ਕਿ Paid ਐਪ ਤੋਂ ਜਾਂ Paid ਨੋਟਸ ਤੁਸੀਂ ਕਿਹੜੇ ਕਿਹੜੇ ਫੋਲੋ ਕਰਨੇ ਆ। ਹੁਣ ਜੀ ਬਹੁਤ ਸਾਰੇ ਦੋਸਤਾਂ ਦੇ ਇਸ ਨੂੰ ਲੈ ਕੇ ਮੈਸੇਜ ਆ ਰਹੇ ਸੀ, ਇਸ ਲਈ ਇਹ ਵੀਡੀਓ ਬਣਾਉਣ ਲੱਗੇ ਆ। ਇਸ ਤੋਂ ਪਹਿਲਾਂ ਜਿਹੜਾ 9 ਵੀਡੀਓ ਆ, ਉਹ ਸਿਰਫ GK ਦੇ ਜਿਹੜੇ ਅਲੱਗ-ਅਲੱਗ ਟੌਪਿਕ ਆ ਉਹਨਾਂ ਤੇ ਬਣੀ ਹੋਈ ਆ। ਉਹਨਾਂ ਨੂੰ ਜਾ ਕੇ ਤੁਸੀਂ ਜਿਹੜੇ ਵੀ ਸੋਰਸ ਨੂੰ ਲੈ ਕੇ ਤੁਹਾਨੂੰ ਕੋਈ ਡਾਊਟ ਹੋ ਰਿਹਾ, ਬੁੱਕ ਲਿਸਟ ਨੂੰ ਲੈ ਕੇ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ। ਹੁਣ ਜੀ ਇਹਦੇ ਵਿੱਚ ਬਹੁਤ ਸਾਰੇ ਦੋਸਤਾਂ ਨੂੰ ਪ੍ਰੋਬਲਮ ਆਉਂਦੀ ਆ ਮੈਥ ਦੇ ਵਿੱਚ, ਕਿ ਮੈਥ ਦੇ ਵਿੱਚ ਕਿਉਂਕਿ ਆਪਾਂ ਦੇਖਦੇ ਹਾਂ ਕਿ 15 ਨੰਬਰ ਦਾ ਮੈਥ ਜ਼ਰੂਰ ਪੁੱਛਿਆ ਜਾਂਦਾ ਵਾ ਅਤੇ ਕਈ ਪੇਪਰਾਂ ਦੇ ਵਿੱਚ ਤਾਂ ਇਸ ਤੋਂ ਵੀ ਜ਼ਿਆਦਾ ਦਾ ਮੈਥ ਆਉਂਦਾ ਵਾ। ਸੋ ਮੈਥ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਦਿੱਕਤ ਆਉਂਦੀ ਆ ਕਿ ਕਿਉਂਕਿ ਉਹਨਾਂ ਦਾ ਸ਼ੁਰੂ ਤੋਂ ਕਈ ਬੱਚਿਆਂ ਦਾ ਬੇਸਿਕ ਵੀਕ ਹੁੰਦਾ, ਜਿਹਦੇ ਨਾਲ ਕਿ ਅੱਗੇ ਜਾ ਕੇ ਪੇਪਰਾਂ ਦੇ ਵਿੱਚ ਉਹ ਮਾਰਕਸ ਬਹੁਤ ਜ਼ਿਆਦਾ ਘਟਾ ਦਿੰਦੇ ਨੇ ਅਤੇ ਉਹਨਾਂ ਦੇ ਮਤਲਬ ਕਿ ਤੁਸੀਂ ਦੇਖੋ ਕਿ ਕੰਪੀਟੀਸ਼ਨ ਤੋਂ ਕਾਫੀ ਹੱਦ ਤੱਕ ਬਾਹਰ ਹੋ ਜਾਂਦੇ ਨੇ, ਹੈ ਨਾ। ਤਾਂ ਇਹਦੇ ਲਈ ਜੀ ਇੱਕ ਨੰਬਰ ਦੇ ਉੱਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ YouTube channel ਤੁਸੀਂ ਕਿਹੜਾ ਫੋਲੋ ਕਰ। ਇੱਕ ਜੀ ਰਾਹੁਲ ਦੇਸ਼ਵਾਲ ਸਰ ਨੇ, ਜਿਹੜੇ ਕਿ ਜਿਨ੍ਹਾਂ ਦਾ ਕਿ ਟੌਪ ਤੱਕ ਚੈਨਲ ਆ, ਵਾਈਫਾਈ ਸਟੱਡੀ 'ਤੇ ਵੀ ਉਹਨਾਂ ਨੇ ਪੜ੍ਹਾਇਆ ਹੋਇਆ ਤਾਂ ਐਗਜ਼ਾਮਪੁਰ 'ਤੇ ਵੀ ਉਹਨਾਂ ਨੇ ਪੜ੍ਹਾਇਆ ਹੋਇਆ। ਫ੍ਰੀ ਬੇਸਿਕ ਮੈਥ, ਠੀਕ ਆ, ਬੇਸਿਕ ਮੈਥ ਦੀ ਮੈਂ ਗੱਲ ਕਰ ਰਿਹਾ। ਜਿਨ੍ਹਾਂ ਦਾ ਬੇਸਿਕ ਬਿਲਕੁਲ ਹੀ ਵੀਕ ਆ, ਉਹ ਇਹਨਾਂ ਨੂੰ ਫੋਲੋ ਕਰ ਸਕਦੇ ਨੇ, ਕਿਉਂਕਿ ਆਪਣੇ ਤੁਸੀਂ SSC ਦੇ ਬੱਚੇ ਹੋ ਗਏ ਜਾਂ ਰੇਲਵੇਜ਼ ਦੇ ਬੱਚੇ ਹੋ ਗਏ ਜਾਂ ਪੰਜਾਬ ਦੇ ਵੀ ਬਹੁਤ ਸਾਰੇ ਬੱਚਿਆਂ ਨੇ ਇਹਨਾਂ ਤੋਂ ਪੜ੍ਹਦੇ ਨੇ ਅਤੇ ਉਹਨਾਂ ਨੂੰ ਇਹਦਾ ਰਿਜ਼ਲਟ ਵੀ ਦੇਖਣ ਨੂੰ ਮਿਲਿਆ। ਮੈਂ ਖੁਦ ਆਪਣੇ ਪਰਸਨਲ ਐਕਸਪੀਰੀਅੰਸ ਨਾਲ ਦੱਸ ਰਿਹਾ ਕਿ ਬਹੁਤ ਵਧੀਆ ਪੜ੍ਹਾਉਂਦੇ ਨੇ ਇਹ, ਕਿਉਂਕਿ ਮੈਥ ਜਿਨ੍ਹਾਂ ਦਾ ਬਿਲਕੁਲ ਵੀਕ ਆ, ਉਹ ਰਾਹੁਲ ਦੇਸ਼ਵਾਲ ਸਰ ਨੂੰ ਇੱਕ ਵਾਰੀ ਫੋਲੋ ਕਰਕੇ ਆਪਣਾ ਮੈਥ ਵਧੀਆ ਕਰ ਸਕਦੇ ਨੇ। ਬਾਕੀ ਪ੍ਰੈਕਟਿਸ ਲਈ ਤਾਂ ਤੁਸੀਂ ਹੈ ਨਾ ਬੁੱਕ ਲਿਸਟ ਜਾਂ ਜਿਹੜੇ PYQ ਹੋ ਗਏ ਉਹੀ ਫੋਲੋ ਕਰਨੇ ਨੇ, ਹੈ ਨਾ। ਇੱਕ ਵਾਰ ਤੁਹਾਨੂੰ ਜੇਕਰ ਤੁਹਾਨੂੰ ਉਸ ਚੀਜ਼ ਦੀ ਬੇਸਿਕ ਨੌਲੇਜ ਨਹੀਂ ਗੀ ਤਾਂ ਤੁਸੀਂ ਜਿਹੜੀ ਮਰਜ਼ੀ ਬੁੱਕ ਤੋਂ ਕਰਨ ਲੱਗ ਜਾਓ, ਤੁਸੀਂ ਉਹ ਚੀਜ਼ ਨਹੀਂ ਕਰ ਸਕਦੇ, ਹੈ ਨਾ। ਤਾਂ ਠੀਕ ਹੈ ਜੀ, ਇਹਨਾਂ ਦਾ ਤੁਸੀਂ ਕਰ ਸਕਦੇ ਹੋ, ਤਾਂ ਬੇਸਿਕ ਇਹਨਾਂ ਦੇ ਫੋਲੋ ਕਰ ਸਕਦੇ ਹੋ। ਅਤੇ ਇਹਨਾਂ ਦਾ ਇੱਕ Paid ਮੈਥ ਦਾ ਕੋਰਸ ਆ ਟੌਪ ਤੱਕ, ਅਤੇ ਉਹਦੇ ਉੱਤੇ ਬੇਸਿਕ ਦੇ ਮੋਡਰੇਟ ਲੈਵਲ ਦੇ ਵੀ ਇਹਨਾਂ ਨੇ ਟੋਪਿਕ ਕਰਵਾਏ ਹੋਏ ਨੇ, ਤਾਂ ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ। ਤਾਂ ਵਧੀਆ, ਕੋਈ ਖਾਸ ਬਾਹਲਾ ਮਹਿੰਗਾ ਨਹੀਂ ਹੋਊਗਾ, ਮੈਨੂੰ ਲੱਗਦਾ 800-900 ਜਾਂ 1000 ਕੁ ਰੁਪਏ ਦਾ ਤੁਹਾਨੂੰ ਕੋਰਸ ਇਹਨਾਂ ਦਾ ਮਿਲ ਜੂਗਾ, ਪਰ ਵਧੀਆ ਪੜ੍ਹਾਉਂਦੇ ਨੇ। ਪਰ ਇੱਕ ਵਾਰੀ ਇਹਨਾਂ ਦਾ YouTube ਦੇ ਉੱਤੇ ਤੁਸੀਂ ਫ੍ਰੀ ਵਾਲਾ ਕੰਟੈਂਟ ਜ਼ਰੂਰ ਚੈੱਕ ਕਰਨਾ ਵਾ, ਤਾਂ ਹੀ ਜੇਕਰ ਤੁਹਾਨੂੰ ਮਤਲਬ ਕਿ ਸਮਝ ਆਉਂਦਾ ਫਿਰ ਹੀ ਇਹਨਾਂ ਨੂੰ ਫੋਲੋ ਕਰਿਓ, ਠੀਕ ਆ। ਤਾਂ ਇਹਨਾਂ ਨੇ ਟੌਪ ਤੱਕ ਦੇ ਉੱਤੇ ਥੋੜ੍ਹਾ ਫ੍ਰੀ ਘੱਟ ਕਰਾਇਆ ਹੋਇਆ, ਕਿਉਂਕਿ ਇਹ ਇਹਨਾਂ ਦਾ ਆਪਦਾ ਚੈਨਲ ਆ। ਪਰ ਵਾਈਫਾਈ ਸਟੱਡੀ 'ਤੇ ਜਦੋਂ ਤੁਸੀਂ ਰਾਹੁਲ ਦੇਸ਼ਵਾਲ ਸਰਚ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਵਧੀਆ ਟੋਪਿਕ ਮਿਲ ਜਾਣਗੇ ਜਿਹੜੇ ਮੈਥ ਦੇ ਬੇਸਿਕ ਟੋਪਿਕ, ਠੀਕ ਆ, ਜਾਂ ਐਗਜ਼ਾਮਪੁਰ ਵੀ ਜਦੋਂ ਤੁਸੀਂ ਸਰਚ ਕਰੋਗੇ ਤਾਂ ਇਹ ਤੁਸੀਂ ਕਰ ਸਕਦੇ ਹੋ। ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਕਿਉਂਕਿ ਇਹਦੇ ਲਈ ਮੈਥ ਲਈ ਮੈਂ ਤੁਹਾਨੂੰ ਕਹਿੰਦਾ ਕਿ ਤੁਹਾਨੂੰ ਇੱਕ ਟੀਚਰ ਦੀ ਲੋੜ ਪਏਗੀ, ਕਿਉਂਕਿ ਫੇਰ ਹੀ ਤੁਸੀਂ ਜੇਕਰ ਤੁਹਾਡਾ ਬਹੁਤ ਜ਼ਿਆਦਾ ਵੀਕ ਆ ਮੈਥ, ਫੇਰ ਜ਼ਰੂਰੀ ਆ ਤੁਹਾਡੇ ਲਈ। ਹੁਣ 2 ਨੰਬਰ 'ਤੇ ਚੈਨਲ ਆ ਗਿਆ ਜੀ ਸਾਡੇ ਕੋਲੇ ਸਾਹਿਲ ਸਰ। ਇਹ ਵਾਈਫਾਈ ਸਟੱਡੀ ਤੇ ਮਤਲਬ ਇਹਨਾਂ ਦੀਆਂ ਬਹੁਤ ਵੀਡੀਓਜ਼ ਪਈਆਂ ਨੇ। ਤੁਸੀਂ ਕੋਈ ਵੀ ਇੱਕ ਵੀਡੀਓ ਬੇਸਿਕ ਦੀ ਚੱਕ ਕੇ ਦੇਖ ਸਕਦੇ ਹੋ ਜੇਕਰ ਤੁਹਾਨੂੰ ਸਮਝ ਆ ਰਿਹਾ ਵਾ, ਕਿਉਂਕਿ ਇੱਕ ਵਾਰ ਤੁਸੀਂ ਬੇਸਿਕ ਤੁਹਾਡਾ ਬੇਸ ਬਿਲਡ ਹੋ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਕਿਹੋ ਜਿਹੇ ਕੁਐਸਚਨ ਵੀ ਅੱਗੇ ਆਉਂਦੇ ਨੇ, ਹੈ ਨਾ, MCQ ਵਧੀਆ ਲੈਵਲ ਦੇ, ਮੋਡਰੇਟ ਲੈਵਲ ਦੇ ਵੀ ਆਉਂਦੇ ਨੇ, ਤਾਂ ਤੁਸੀਂ ਉਹਨਾਂ ਨੂੰ ਵੀ ਮਤਲਬ ਅਟੈਂਪਟ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਤਾਂ ਜੀ ਬੇਸਿਕ ਮੈਥ ਇਹਨਾਂ ਦਾ ਵੀ ਬਹੁਤ ਵਧੀਆ ਕਰਾਉਂਦੇ ਨੇ, ਤੁਸੀਂ ਇਹਨਾਂ ਤੋਂ ਫੋਲੋ ਕਰ ਸਕਦੇ ਹੋ। ਤਾਂ ਲੈਂਗੁਏਜ ਇਹਨਾਂ ਦੀ ਇੰਗਲਿਸ਼ ਹਿੰਦੀ ਆ ਅਤੇ ਉੱਪਰ ਰਾਹੁਲ ਦੇਸ਼ਵਾਲ ਸਰ ਦੀ ਵੀ ਇੰਗਲਿਸ਼ ਐਂਡ ਹਿੰਦੀ ਹੀ ਆ। ਹੁਣ ਜੀ ਇੱਕ ਚੈਨਲ ਮੈਂ ਤੁਹਾਨੂੰ ਸੁਜੈਸਟ ਕਰਾਂਗਾ, ਡੀਅਰ ਸਰ ਨਾਮ ਦਾ ਇੱਕ YouTube ਦੇ ਉੱਤੇ ਚੈਨਲ ਆ, ਚਾਹੇ ਮੈਥ ਹੋ ਗਿਆ ਚਾਹੇ ਰੀਜ਼ਨਿੰਗ ਹੋ ਗਿਆ। ਮੰਨ ਲਓ ਕਿਸੇ ਟੌਪਿਕ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ ਤਾਂ ਤੁਸੀਂ ਇਹਨਾਂ ਤੋਂ ਸ਼ਾਰਟਕਟ ਮੈਥਡ ਯੂਜ਼ ਕਰ ਸਕਦੇ ਹੋ। ਇਹਨਾਂ ਨੇ ਬੇਸਿਕ ਮੈਥ ਦੀਆਂ ਜਿਹੜੀਆਂ ਟ੍ਰਿਕਸ ਦੱਸੀਆਂ ਹੋਈਆਂ ਨੇ, ਮੰਨ ਲਓ ਤੁਹਾਨੂੰ ਕੋਈ ਇੱਕ ਟ੍ਰੇਨ ਐਂਡ ਡਿਸਟੈਂਸ ਦੇ ਵਿੱਚ ਕੋਈ ਟੌਪਿਕ ਨਹੀਂ ਸਮਝ ਆ ਰਿਹਾ, ਹੈ ਨਾ, ਕਲੌਕ ਜਾਂ ਕੈਲੰਡਰ ਦੇ ਵਿੱਚ ਕੋਈ ਟੌਪਿਕ ਨਹੀਂ ਸਮਝ ਆ ਰਿਹਾ, ਜਾਂ ਕੋਈ ਹੋਰ ਇੱਦਾਂ ਦਾ ਟੌਪਿਕ ਆ ਜਿਹੜਾ ਤੁਹਾਨੂੰ ਲੱਗਦਾ ਕਿ ਬਹੁਤ ਔਖਾ ਵਾ, ਤਾਂ ਤੁਸੀਂ ਇਹਨਾਂ ਤੋਂ ਸਮਝ ਸਕਦੇ ਹੋ। ਤਾਂ ਬੇਸਿਕ ਇਹਨਾਂ ਨੇ ਟ੍ਰਿਕ ਰਾਹੀਂ ਕਰਵਾਇਆ ਹੋਇਆ, ਤਾਂ ਟ੍ਰਿਕ ਰਾਹੀਂ, ਕਿਉਂਕਿ ਕੁਛ ਕੁਐਸਚਨ ਇਹੋ ਜਿਹੇ ਹੁੰਦੇ ਨੇ ਜਿਹੜੇ ਕਿ ਤੁਸੀਂ ਬੇਸਿਕ ਕਰੋਗੇ ਤਾਂ ਬਹੁਤ ਲੰਬੇ ਪੈ ਜਾਂਦੇ ਨੇ, ਪਰ ਜੇਕਰ ਤੁਸੀਂ ਉਹਨੂੰ ਥੋੜ੍ਹਾ ਟ੍ਰਿਕ ਨਾਲ ਕਰੋਗੇ ਤਾਂ ਤੁਹਾਡੇ ਲਈ ਬਹੁਤ ਈਜ਼ੀ ਰਹੇਗਾ। ਤਾਂ ਆਪਾਂ ਨੂੰ ਨੰਬਰ ਤੱਕ ਮਤਲਬ ਹੁੰਦਾ ਕਿ ਆਪਾਂ ਜੇਕਰ ਪੇਪਰ ਦੇ ਵਿੱਚ 2-3 ਨੰਬਰ ਦਾ ਆਪਾਂ ਨੂੰ ਟ੍ਰਿਕ ਦੇ ਨਾਲ ਆਪਣਾ ਸੋਲਵ ਹੁੰਦਾ, ਤਾਂ ਉਹ ਵਾਲੇ ਟੌਪਿਕ ਤੁਸੀਂ ਟ੍ਰਿਕ ਦੇ ਨਾਲ ਕਰ ਸਕਦੇ ਹੋ। ਤਾਂ ਵਧੀਆ ਟ੍ਰਿਕਸ ਦੱਸੀਆਂ ਹੁੰਦੀਆਂ ਨੇ, ਤਾਂ ਤੁਸੀਂ ਅਪਲਾਈ ਕਰਕੇ ਦੇਖ ਸਕਦੇ ਹੋ। ਤਾਂ ਮੇਰਾ ਪਰਸਨਲ ਐਕਸਪੀਰੀਅੰਸ ਆ, ਤਾਂ ਤੁਸੀਂ ਕਰ ਸਕਦੇ ਹੋ ਇਹਨਾਂ ਨੂੰ, ਠੀਕ ਹੈ। ਡੀਅਰ ਸਰ ਨਾਮ ਦਾ ਚੈਨਲ ਆ, language English and Hindi. Next ਆਪਾਂ ਚੱਲਦੇ ਹਾਂ ਜੀ ਹੁਣ ਹੋਰ ਚੈਨਲ, ਠੀਕ ਹੈ ਜੀ। ਇਹ ਤਿੰਨ ਚੈਨਲ ਮੈਂ ਖੁਦ ਮਤਲਬ ਫੋਲੋ ਕੀਤੇ ਸੀਗੇ ਤਿਆਰੀ ਦੌਰਾਨ, ਤਾਂ ਕਰਕੇ ਤੁਹਾਨੂੰ ਦੱਸੇ ਨੇ, ਕਿਉਂਕਿ ਇਹੀ ਤਿੰਨ, ਹੋਰ ਵੀ ਕਾਫੀ ਮੈਂ ਚੈਨਲਾਂ ਦੇ ਉੱਤੇ ਥੋੜ੍ਹਾ ਬਹੁਤ ਪੜ੍ਹਿਆ ਸੀ ਪਰ ਮੈਨੂੰ ਉਹਨਾਂ ਦੀ ਜ਼ਿਆਦਾ ਸਮਝ ਨਹੀਂ ਸੀ ਆਈ, ਪਰ ਇਹ ਵਾਲੇ ਤਿੰਨ ਚੈਨਲ ਤੁਹਾਡੇ ਲਈ ਬਹੁਤ ਫਾਇਦੇਮੰਦ ਰਹਿਣਗੇ ਜੇਕਰ ਤੁਸੀਂ ਬੇਸਿਕ ਤੁਹਾਡਾ ਬਹੁਤ ਜ਼ਿਆਦਾ ਵੀਕ ਆ, ਠੀਕ ਆ। ਅਭਿਨੈ ਮੈਥ ਨੇ YouTube 'ਤੇ ਬਹੁਤ ਵਧੀਆ ਕਰਵਾਉਂਦੇ ਨੇ, ਵਧੀਆ ਲੈਵਲ ਦੇ ਕੁਐਸਚਨ ਹੁੰਦੇ ਨੇ ਇਹਨਾਂ ਦੇ। ਤੁਸੀਂ ਬੇਸਿਕ ਵੀਡੀਓ ਦੇਖ ਕੇ ਇਹਨਾਂ ਦਾ ਕੋਰਸ ਵਗੈਰਾ ਜਿੱਥੋਂ ਵੀ ਮਿਲਦਾ, ਹੈ ਨਾ, ਤੁਸੀਂ ਪਰਚੇਜ਼ ਕਰ, ਇਹ ਵੀ ਵਧੀਆ ਕਰਵਾਉਂਦੇ ਨੇ, ਹੈ ਨਾ। ਇੱਕ ਗਗਨ ਪ੍ਰਤਾਪ ਮੈਥ ਦਾ YouTube channel ਆ, ਤਾਂ ਇਹ ਥੋੜ੍ਹਾ ਹਾਈ ਲੈਵਲ ਦੇ ਜ਼ਿਆਦਾ ਕਰਵਾਉਂਦੇ ਨੇ, ਪਰ ਤੁਸੀਂ ਇਹਨਾਂ ਦੀਆਂ ਬੇਸਿਕ ਵੀਡੀਓ ਦੇਖ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਦੀ ਸਮਝ ਆਉਂਦੀ ਆ, ਤੁਸੀਂ ਇਹਨਾਂ ਤੋਂ ਫੋਲੋ ਕਰ, ਜਿਹਦੀ ਤੁਹਾਨੂੰ ਸਮਝ ਵਧੀਆ ਆਉਂਦੀ ਆ। ਮਤਲਬ ਇਹਦਾ ਤਰੀਕਾ ਇਹੀ ਆ ਕਿ ਮਤਲਬ ਤੁਸੀਂ ਇੱਕ ਪਰਸੈਂਟੇਜ ਦਾ ਟੋਪਿਕ ਚੱਕਿਆ, ਹੈ ਨਾ, ਜਾਂ ਟਾਈਮ ਐਂਡ ਡਿਸਟੈਂਸ ਜਾਂ, ਹੈ ਨਾ, ਟਾਈਮ ਐਂਡ ਵਰਕ ਦਾ ਇੱਕ ਟੋਪਿਕ ਚੱਕਿਆ, ਜਾਂ ਸਿੰਪਲ ਇੰਟਰਸਟ ਜਾਂ ਕੰਪਾਊਂਡ ਇੰਟਰਸਟ ਦਾ, ਇੱਕ ਵਾਰੀ ਉਹ ਟੋਪਿਕ ਚੱਕ ਕੇ ਤੁਸੀਂ ਦੇਖ ਲੈਣਾ ਕਿ ਕੀ ਤੁਹਾਨੂੰ ਉਹਦੀ ਸਮਝ ਆ ਰਹੀ ਆ ਕਿ ਨਹੀਂ, ਤੁਹਾਡੇ ਮੈਥ ਦੇ ਸਮ ਤੁਹਾਡੇ ਸੋਲਵ ਹੋ ਰਹੇ ਆ ਕਿ ਨਹੀਂ। ਜਿਨ੍ਹਾਂ ਦੇ ਵੀ ਤੁਹਾਡੇ ਸੋਲਵ ਹੋ ਰਹੇ ਆ, ਤਾਂ ਉਮੀਦ ਆ ਕਿ ਅੱਗੇ ਜਿਹੜੇ ਮਤਲਬ ਬਾਕੀ ਦੇ ਟੋਪਿਕ ਵੀ ਤੁਸੀਂ ਇਹਨਾਂ ਤੋਂ ਕਰੋਗੇ ਤਾਂ ਤੁਹਾਨੂੰ ਸਮਝ ਆਏਗੀ, ਠੀਕ ਆ। ਤਾਂ ਕਈ ਵਾਰ ਇੱਦਾਂ ਹੁੰਦਾ ਕਿ ਬਾਕੀ ਟੋਪਿਕ ਤੁਹਾਨੂੰ ਸਮਝ ਆ ਜਾਂਦਾ, ਮੰਨ ਲਓ ਇੱਕ ਟੋਪਿਕ ਕਿਸੇ ਦਾ ਉਸ ਟੀਚਰ ਤੋਂ ਨਾ ਸਮਝ ਆਵੇ ਤਾਂ ਉਹ ਟੀਚਰ ਨੂੰ ਤੁਸੀਂ ਬਾਅਦ ਵਿੱਚ ਮਤਲਬ ਕਿ ਸਵਿਚ ਕਰ ਸਕਦੇ ਹੋ ਆਪਦੀ ਉਹਦੇ ਮੁਤਾਬਕ। ਹੁਣ ਜੀ ਇੱਕ ਅਦਿੱਤਿਆ ਰੰਜਨ ਸਰ ਨੇ ਮੈਥ ਦੇ, ਇਹ ਵੀ ਵਧੀਆ ਚੈਨਲ ਆ, ਤੁਸੀਂ ਇਹਨਾਂ ਨੂੰ ਵੀ ਫੋਲੋ ਕਰ ਸਕਦੇ। ਇੱਕ ਰਾਕੇਸ਼ ਜਾਦਵ ਨੇ, ਹੈ ਨਾ, ਮੈਥ ਲਈ, ਤੁਸੀਂ ਇਹਨਾਂ ਨੂੰ ਵੀ ਫੋਲੋ ਕਰ ਸਕਦੇ। ਤਾਂ ਇਹ ਵਾਲੇ ਮੈਂ 7 YouTube channel ਦੱਸੇ ਨਾ, ਤਿੰਨਾਂ ਦਾ ਮੈਂ ਤੁਹਾਨੂੰ ਐਕਸਪੀਰੀਅੰਸ, ਇਹਨਾਂ ਤੋਂ ਮੈਂ ਨਹੀਂ ਪੜ੍ਹਿਆ ਗਾ, ਪਰ ਵਧੀਆ ਰਿਵਿਊ ਹੁੰਦੇ ਨੇ ਇਹਨਾਂ ਦੇ ਵੀ, ਹੈ ਨਾ। ਤਾਂ ਮੈਂ ਥੋੜ੍ਹੀ ਬਹੁਤ ਸਟੱਡੀ ਕੀਤੀ ਸੀ ਇਹਨਾਂ 'ਤੇ, ਤਾਂ ਬੱਚੇ ਇਹਨਾਂ ਤੋਂ ਪੜ੍ਹ ਕੇ ਵੀ ਗੌਰਮੈਂਟ ਜੋਬ ਦੇ ਉੱਤੇ ਲੱਗੇ ਨੇ, ਤਾਂ ਤੁਸੀਂ ਇਹਨਾਂ ਨੂੰ ਵੀ ਤੁਸੀਂ ਕਰ ਸਕਦੇ ਹੋ ਫੋਲੋ। ਹੁਣ ਆਪਾਂ ਚੱਲਦੇ ਹਾਂ ਜੀ ਆਪਣੀ ਅਗਲੀ। ਹੁਣ ਮੈਥ ਦੀ ਬੁੱਕ ਨੂੰ ਲੈ ਕੇ ਬਹੁਤ ਜ਼ਿਆਦਾ ਮੈਸੇਜ ਆਉਂਦੇ ਹੁੰਦੇ ਆ ਕਿ ਕਿਹੜੀ ਬੁੱਕ ਪ੍ਰੈਕਟਿਸ ਕਰੀਏ ਮੈਥ ਦੀ।
ਹੁਣ ਜੀ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚ ਸਮਝਣ ਵਾਲੀ ਇਹ ਆ ਕਿ ਮੈਥ ਲਈ ਤੁਸੀਂ ਕੋਈ ਵੀ PDF follow ਨਹੀਂ ਕਰਨੀ, ਠੀਕ ਆ। PDF ਤੁਸੀਂ ਕਿਸੇ ਵੀ ਚੈਨਲ ਦੀ ਕੋਈ ਵੀ ਫੋਲੋ ਨਹੀਂ ਕਰਨੀ ਗੀ, ਕਿਉਂਕਿ ਉਹਦੇ ਵਿੱਚ ਤੁਸੀਂ ਬਹੁਤ ਚੀਜ਼ਾਂ ਛੱਡ ਦੋਗੇ। ਤਾਂ ਕੋਸ਼ਿਸ਼ ਤੁਸੀਂ ਮੈਥ ਦੀ ਇਹੀ ਕਰਨੀ। ਹਾਂ, ਜਿਹਤੋਂ ਤੁਸੀਂ ਪੜ੍ਹ ਰਹੇ ਹੋ, ਮੰਨ ਲਓ ਕਿਸੇ ਤੋਂ ਤੁਸੀਂ ਕੋਈ Paid ਕੋਰਸ ਲਿਆ ਵਾ ਜਾਂ ਉਹ ਲਿਆ ਵਾ, ਉਹਨਾਂ ਦਾ ਤੁਸੀਂ ਬੇਸਿਕ ਉਹਨਾਂ ਨੇ ਤੁਹਾਨੂੰ PDF ਦੇ ਰਹੇ ਆ, ਉਹ ਜ਼ਰੂਰ ਤੁਸੀਂ ਲੈ ਸਕਦੇ ਹੋ ਸੋਲੂਸ਼ਨ ਵਾਲੀਆਂ। ਪਰ ਵੈਸੇ ਤੁਸੀਂ PDF ਦੇ ਉੱਤੇ ਨਹੀਂ ਜਾਣਾ, ਤੁਸੀਂ ਇੱਕ ਸਟੈਂਡਰਡ ਬੁੱਕ ਫੋਲੋ ਕਰਨੀ ਆ ਜਿਹਤੋਂ ਤੁਹਾਨੂੰ ਫਾਇਦਾ ਹੋਵੇ। ਹੁਣ ਮੈਥ 30 ਡੇ ਵੰਡਰ ਬੁੱਕ ਆ ਇੱਕ ਬਾਈ ਐਸ ਚਾਂਦ, ਹਨਾ, ਪ੍ਰਾਈਸ 370 80 ਰੁਪਏ ਆ। ਜਿਨ੍ਹਾਂ ਦਾ ਬਿਲਕੁਲ ਮੈਥ ਵੀਕ ਆ, ਇੱਕ ਵਾਰੀ ਤੁਸੀਂ ਇਹਨੂੰ ਫੋਲੋ ਕਰਕੇ ਜ਼ਰੂਰ ਦੇਖਿਓ। ਮੈਂ ਖੁਦ ਇੱਕ ਨੰਬਰ ਦੇ ਉੱਤੇ ਇਹ ਬੁੱਕ ਫੋਲੋ ਕੀਤੀ ਸੀ, ਨਾਲ ਮੈਂ RS Agarwal ਰਹੀ ਸੀ, ਪਰ RS Agarwal ਦੇ ਉੱਤੇ ਮਤਲਬ ਕਿ ਕੋਈ ਟ੍ਰਿਕ ਵਗੈਰਾ ਨਹੀਂ ਦਿੱਤੀ ਹੋਈ, ਤਾਂ ਥੋੜ੍ਹੇ ਮਤਲਬ ਪਹਿਲਾਂ ਪਹਿਲਾਂ ਜਿਹੜਾ ਬੱਚਾ ਤਿਆਰੀ ਕਰਨ ਲੱਗਦਾ ਉਹਦੇ ਲਈ RS Agarwal ਬਹੁਤ ਔਖੀ ਲੱਗਦੀ ਆ ਉਹਨੂੰ। ਤਾਂ ਮੈਥ 30 ਡੇ ਵੰਡਰ ਜ਼ਿਆਦਾ ਵੱਡੀ ਬੁੱਕ ਨਹੀਂ, ਮੇਨ ਮੇਨ ਟੌਪਿਕ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨੇਸ਼ਨ ਦਿੱਤੀ ਹੋਈ ਆ, ਵਿਦ ਟ੍ਰਿਕ ਅਲੱਗ-ਅਲੱਗ ਵੀ ਦਿੱਤੇ ਹੋਏ ਨੇ ਇਹਦੇ ਵਿੱਚ। ਤਾਂ ਤੁਸੀਂ ਇਹ ਬੁੱਕ ਜ਼ਰੂਰ ਫੋਲੋ ਕਰਨੀ ਆ ਜੇਕਰ ਤੁਹਾਡਾ ਮੈਥ ਬਿਲਕੁਲ ਵੀਕ ਆ ਤੇ ਤੁਸੀਂ ਬਿਗਨਰ ਹੋ, ਠੀਕ ਆ। ਤਾਂ ਇਹ ਫੋਲੋ ਕਰ ਲਿਓ ਤੁਸੀਂ, ਇਹਦੀ ਫੋਟੋ ਖਿੱਚ ਸਕਦੇ ਹੋ। 370 80 400 ਰੁਪਏ ਦੀ ਬੁੱਕ ਆਉਂਦੀ ਆ, ਤਾਂ ਇਹ ਫੋਲੋ ਕਰਨਾ। ਹੁਣ ਇਹਦੇ ਨਾਲ ਹੋਰ ਕਿਹੜੀ, ਪਰ ਇਹ ਇਕੱਲੀ ਇਹ ਬੁੱਕ ਪੜ੍ਹ ਕੇ ਤੁਹਾਡੇ ਸਾਰੇ ਸਮ ਨਹੀਂ ਸੋਲਵ ਹੋਣਗੇ, ਕਿਉਂਕਿ ਇਹਦੇ ਵਿੱਚ ਮੇਨ ਮੇਨ ਟੌਪਿਕ ਹੀ ਦਿੱਤੇ ਹੋਏ ਨੇ ਤੇ ਬਹੁਤ ਜ਼ਿਆਦਾ ਕੁਐਸਚਨ ਨਹੀਂਗੇ। ਪਰ ਇੱਕ ਵਾਰ ਸਟਾਰਟਿੰਗ ਲਈ ਇਹ ਤੁਹਾਡੇ ਲਈ ਬੈਸਟ ਆ, ਤੁਹਾਡਾ ਬੇਸ ਕਲੀਅਰ ਹੋ ਜਾਊਗਾ, ਬੇਸਿਕ ਕਲੀਅਰ ਹੋ ਜਾਣਗੇ, ਉਸ ਤੋਂ ਬਾਅਦ ਤੁਸੀਂ ਕੋਈ ਵੱਡੀ ਬੁੱਕ ਫੋਲੋ ਕਰ ਸਕਦੇ ਹੋ। ਹੋਰ ਕਿਹੜੀ ਬੁੱਕ ਫੋਲੋ ਕਰ ਸਕਦੇ ਹੋ ਜੀ? ਰਾਕੇਸ਼ ਯਾਦਵ ਦੀ 7300 ਪਲੱਸ ਬਾਈਲਿੰਗੁਅਲ ਮੈਥ ਦੀ ਬੁੱਕ ਆਉਂਦੀ ਆ, ਆਹ ਦੇਖ ਸਕਦੇ ਹੋ ਤੁਸੀਂ, 450 500 ਰੁਪਏ ਦੀ ਬੁੱਕ ਆ। ਇਹਦੇ 'ਚ ਸ਼ਾਰਟਕਟ ਤੇ ਈਜ਼ੀ ਮੈਥਡ ਦੇ ਸੋਲੂਸ਼ਨ ਦਿੱਤੇ ਹੋਏ ਨੇ, chapter wise video solution application ਦੇ ਉੱਤੇ ਇਹਨਾਂ ਦੀ ਤੇ ਫ੍ਰੀ ਨੇ। ਇਹ ਬੁੱਕ ਵੀ ਮੈਂ ਫੋਲੋ ਕੀਤੀ ਸੀਗੀ ਕਿਉਂਕਿ RS Agarwal ਦੇ ਉੱਤੇ ਬੇਸਿਕ ਸੋਲੂਸ਼ਨ ਦਿੱਤੇ ਹੋਏ ਨੇ, ਤਾਂ ਮੈਨੂੰ ਥੋੜ੍ਹਾ ਔਖਾ ਲੱਗਦਾ ਪਿਆ ਸੀ, ਪਰ ਇਹ ਵਾਲੀ ਬੁੱਕ ਤੋਂ ਮੈਨੂੰ ਕਾਫੀ ਫਾਇਦਾ ਹੋਇਆ ਸੀ ਮੈਥ ਦਾ, ਕਿਉਂਕਿ ਬਹੁਤ ਵਧੀਆ ਲੈਵਲ ਦੇ ਇਹਦੇ ਵਿੱਚ ਐਕਸਪਲੇਨੇਸ਼ਨ ਦਿੱਤੀ ਆ। ਸਭ ਤੋਂ ਵਧੀਆ ਗੱਲ ਇਹ ਆ ਕਿ ਇੱਕ ਇਹਨਾਂ ਦੀ ਮਤਲਬ ਇਹਨਾਂ ਦੇ ਨਾਲ ਇੱਕ ਐਪਲੀਕੇਸ਼ਨ ਦਾ ਐਕਸੈਸ ਇਹ ਦੇ ਦਿੰਦੇ ਨੇ ਤੁਹਾਨੂੰ, ਜਿਹਦੇ ਵਿੱਚ ਕਿ ਤੁਸੀਂ ਚੈਪਟਰ ਵਾਈਜ਼ ਵੀਡੀਓ ਸੋਲੂਸ਼ਨ ਬਹੁਤ ਸਾਰੇ ਟੌਪਿਕਸ ਦੀ ਉਹਦੇ ਉੱਤੇ ਐਡ ਹੁੰਦੀ ਆ, ਤਾਂ ਤੁਸੀਂ ਉਹ ਵੀਡੀਓ ਸੋਲੂਸ਼ਨ ਜੋ ਤੁਹਾਨੂੰ ਬੁੱਕ ਤੋਂ ਨਹੀਂ ਪਤਾ ਲੱਗਦਾ ਤਾਂ ਤੁਸੀਂ ਵੀਡੀਓ ਰਾਹੀਂ ਉਹਨੂੰ ਕਰ ਸਕਦੇ ਹੋ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਦੇਖ ਲਓ, ਆਹ ਲਿਖਿਆ ਵੀ ਹੋਇਆ ਨਾ, basic concept of each chapter and each question with detailed video solution. ਜਦੋਂ ਮੈਂ ਇਹ ਬੁੱਕ ਪਰਚੇਜ਼ ਕੀਤੀ ਸੀ ਉਦੋਂ ਸਾਰੇ ਜਿਹੜੇ ਚੈਪਟਰ ਸੀ ਉਹਨਾਂ ਦੇ ਸੋਲੂਸ਼ਨ ਨਹੀਂ ਸੀ, ਪਰ ਬਹੁਤ ਸਾਰੇ ਟੌਪਿਕ, ਮਤਲਬ ਕਿ ਕਿਸੇ ਵੀ ਟੌਪਿਕ ਦੇ 70% ਦੇ ਸੋਲੂਸ਼ਨ ਉਹਦੇ ਉੱਤੇ ਮੌਜੂਦ ਸੀ ਵੀਡੀਓ ਦੇ ਵਿੱਚ। ਤਾਂ ਤੁਸੀਂ ਇਹ ਵੀ ਫੋਲੋ ਕਰ ਸਕਦੇ ਹੋ, ਬਹੁਤ ਵਧੀਆ ਬੁੱਕ ਆ ਤੁਹਾਡੇ ਲਈ। ਤਾਂ ਬਹੁਤ ਸਾਰੇ ਘੱਟ ਬੱਚਿਆਂ ਨੂੰ ਪਤਾ ਵਾ ਕਿ ਇਹ ਬੁੱਕ ਵੀ ਹੈਗੀ ਆ, ਤਾਂ ਤੁਹਾਡੇ ਲਈ ਬਹੁਤ ਈਜ਼ੀ ਰਹੇਗੀ, ਠੀਕ ਆ। ਹੁਣ ਅੱਗੇ ਆ ਗਈ ਜੀ RS Agarwal. ਇਹ ਤਾਂ ਬੁੱਕ ਸਭ ਦੀ ਫੇਵਰੇਟ ਬੁੱਕ ਆ, ਤੁਸੀਂ ਕਰ ਸਕਦੇ ਹੋ। ਜੇਕਰ ਤੁਹਾਡਾ ਪਹਿਲਾਂ ਤੋਂ ਜਿਵੇਂ ਮੈਥ ਬੈਕਗਰਾਉਂਡ ਆ ਜਾਂ ਤੁਹਾਡਾ ਮੈਥ ਵਧੀਆ ਬਣਿਆ ਹੋਇਆ ਹਨਾ, ਤਾਂ ਤੁਸੀਂ ਸਿੱਧਾ ਇਹ ਬੁੱਕ ਫੋਲੋ ਕਰਿਓ ਫਿਰ, ਠੀਕ ਆ, ਕਿਉਂਕਿ ਇਹਦੇ ਵਿੱਚ ਬੇਸਿਕ ਸੋਲੂਸ਼ਨ ਦਿੱਤੇ ਹੋਏ ਨੇ, ਕੋਈ ਲੈਸ ਸ਼ਾਰਟਕਟ ਜ਼ਿਆਦਾ ਨਹੀਂ ਦਿੱਤੇ ਹੁੰਦੇਗੇ। ਈਜ਼ੀ ਤੇ ਮੋਡਰੇਟ MCQ ਵੀ ਹੁੰਦੇ ਨੇ, DI ਦੇ ਕੁਐਸਚਨ ਬਹੁਤ ਵਧੀਆ ਐਡ ਨੇ। ਜਿੱਦਾਂ ਕਿ ਤੁਸੀਂ ਗਰੁੱਪ B ਦੀ ਤਿਆਰੀ ਕਰਦੇ ਹੋ ਤਾਂ ਤੁਸੀਂ ਇਹਦੇ ਤੋਂ ਤਿਆਰੀ ਕਰੋਗੇ ਤਾਂ ਤੁਹਾਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਇਹਦੇ ਵਿੱਚ ਵਧੀਆ ਲੈਵਲ ਦੇ ਕੁਐਸਚਨ ਵੀ ਹੈਗੇ ਆ, ਈਜ਼ੀ ਵੀ ਹੈਗੇ ਆ, ਮੋਡਰੇਟ ਵੀ ਹੈਗੇ ਆ। ਤਾਂ ਤੁਸੀਂ ਇਹ ਵਾਲੀ ਬੁੱਕ ਫੋਲੋ ਕਰ, 500 550 ਰੁਪਏ ਦੀ ਇਹ ਬੁੱਕ ਤੁਹਾਨੂੰ ਮਿਲੇਗੀ। ਪਰ ਇੱਕ ਨੰਬਰ ਦੇ ਉੱਤੇ ਆਹ ਵਾਲੀ ਬੁੱਕ ਜਿਨ੍ਹਾਂ ਦਾ ਬੇਸਿਕ ਵੀਕ ਆ, ਠੀਕ ਆ, ਉਹਦੇ ਨਾਲ ਤੁਸੀਂ ਆਹ ਲੈ ਸਕਦੇ ਹੋ, ਠੀਕ ਆ। ਜਾਂ ਤੁਸੀਂ ਇਹ ਨਹੀਂ ਪਰ ਦੋਨੇ ਨਾ ਪਰਚੇਜ਼ ਕਰਿਓ, ਤਾਂ ਇਸ ਤੋਂ ਬਿਨਾਂ ਤੁਸੀਂ ਇਹ ਵਾਲੀ ਬੁੱਕ ਜਿਹੜੀ ਕੁਆਂਟ ਦੀ RS Agarwal ਦੀ ਪਰਚੇਜ਼ ਕਰ ਸਕਦੇ ਹੋ, ਠੀਕ ਆ। ਦੋਨਾਂ ਚੋਂ ਇੱਕ ਲੈਣੀ ਆ। ਜਿਹੜੀ ਤੁਹਾਨੂੰ ਮੈਂ ਮੈਥ 30 ਡੇ ਵੰਡਰ ਦੀ ਬੁੱਕ ਕਹੀ ਆ, ਹਨਾ, ਇੱਕ ਨੰਬਰ ਦੇ ਉੱਤੇ ਤੁਹਾਨੂੰ ਦੱਸੀ ਸੀ, ਹਨਾ, ਬੁੱਕ ਵਾਲੀ, ਆਹ ਵਾਲੀ ਬੁੱਕ ਤੁਸੀਂ ਫੋਲੋ ਕਰ ਸਕਦੇ ਹੋ ਜੇਕਰ ਤੁਹਾਡਾ ਮੈਥ ਵੀਕ ਆ, ਠੀਕ ਆ। ਸਟਾਰਟਿੰਗ ਟਾਈਮ ਜੇਕਰ ਤੁਸੀਂ ਇਹਨੂੰ ਫੋਲੋ ਕਰੋਗੇ ਤਾਂ ਤੁਸੀਂ ਆਰਾਮ ਨਾਲ 10-15 ਦਿਨ ਦੇ ਵਿੱਚ ਇਹ ਪੂਰੀ ਬੁੱਕ ਫੋਲੋ ਮਤਲਬ ਕਿ ਕੰਪਲੀਟ ਕਰ ਦੋਗੇ। ਪਰ ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਟੀਚਰ ਤੋਂ ਬੇਸਿਕ ਵੀਡੀਓਜ਼ ਅਟੈਂਪਟ ਕਰਨੀਆਂ ਪੈਣਗੀਆਂ, ਮਤਲਬ ਉਹ ਸਿੱਖਣੇ ਪੈਣੇ ਆ, ਥੋੜ੍ਹੇ ਬਹੁਤ ਤੁਹਾਨੂੰ ਨੋਟਸ ਵੀ ਬਣਾਉਣੇ ਪੈਣੇ ਆ, ਹਨਾ, ਕਿਉਂਕਿ ਇਹ ਚੀਜ਼ ਇੱਦਾਂ ਵਾ ਕਿ ਜੇਕਰ ਥੋੜ੍ਹੇ ਬਹੁਤ ਤੁਸੀਂ ਖੁਦ ਫੋਰਮੂਲੇ ਵਗੈਰਾ ਦੇ ਬੇਸਿਕ ਦੇ ਨੋਟਸ ਬਣਾ ਲਓਗੇ, ਤੁਹਾਨੂੰ ਅੱਗੇ ਜਾ ਕੇ ਜਦੋਂ ਤੁਸੀਂ ਸਮ ਸੋਲਵ ਕਰ, ਮੰਨ ਲਓ ਤੁਸੀਂ ਬੁੱਕ ਚੱਕੀ ਸੋਲਵ ਕਰਨ ਲੱਗੋਗੇ, ਤੁਹਾਨੂੰ ਉਹਦੇ ਵਿੱਚ ਸੋਲੂਸ਼ਨ 'ਚ ਕੋਈ ਦਿੱਕਤ ਆਈ ਤਾਂ ਤੁਸੀਂ ਆਪਦੇ ਵਾਲਾ ਸੋਲੂਸ਼ਨ ਜਿਹੜਾ ਤੁਸੀਂ ਵੀਡੀਓ ਰਾਹੀਂ ਦੇਖਿਆ ਸੀ, ਹੈ ਨਾ, ਉਹ ਵਰਤ ਕੇ ਤੁਸੀਂ ਮਤਲਬ ਕੁਐਸਚਨ ਕਰ ਸਕਦੇ ਹੋ, ਠੀਕ ਹੈ। ਇਹ ਤਿੰਨ ਬੁੱਕਾਂ ਨੇ, ਤਾਂ ਇਹ ਤੁਸੀਂ ਫੋਲੋ ਕਰ ਸਕਦੇ ਹੋ। ਹੋਰ ਕੋਈ ਜਾਣਕਾਰੀ ਲਈ ਤੁਸੀਂ 8360866058 ਦੇ ਉੱਤੇ ਮੈਸੇਜ ਕਰਨਾ ਵਾ। ਸਬਸਕ੍ਰਾਈਬ ਜ਼ਰੂਰ ਕਰੋ ਜੀ। ਅਗਲੀ ਵੀਡੀਓ ਆਪਾਂ ਰੀਜ਼ਨਿੰਗ 'ਤੇ ਬਣਾਵਾਂਗੇ, ਠੀਕ ਆ, ਕਿਉਂਕਿ ਰੀਜ਼ਨਿੰਗ ਲਈ ਵੀ ਥੋੜ੍ਹੇ ਬਹੁਤ ਮੈਸੇਜ ਆ ਰਹੇ ਨੇ, ਤਾਂ ਆਪਾਂ ਰੀਜ਼ਨਿੰਗ 'ਤੇ ਵੀ ਅਗਲੀ ਬੁੱਕ ਬਣਾ ਦਾਂਗੇ, ਆਪਣੀ ਸੋਰੀ ਵੀਡੀਓ ਆ ਜਿਹੜੀ ਉਹ ਬਣਾ ਦਾਂਗੇ, ਠੀਕ ਹੈ ਜੀ। ਧੰਨਵਾਦ ਜੀ। ਹੁਣ ਆਪਾਂ ਮਿਲਦੇ ਹਾਂ ਆਪਣੀ ਅਗਲੀ ਵੀਡੀਓ ਦੇ ਉੱਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।